ਮੈਂਬਰ ਪਾਰਲੀਮੈਂਟ ਜਿੱਤੇ ਸਰਬਜੀਤ ਸਿੰਘ ਖਾਲਸਾ ਮੌਜੂਦ ਨੇ, ਉਹਨਾਂ ਤੋਂ ਜਾਣਾਂਗੇ। ਸੋ ਸਰਬਜੀਤ ਜੀ, ਸਭ ਤੋਂ ਪਹਿਲਾਂ On Air ਤੇ ਤੁਹਾਡਾ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਸਰਬਜੀਤ ਜੀ, ਕਿਵੇਂ ਵੇਖ ਰਹੇ ਹੋ ਜਿਹੜਾ ਵਨ ਨੇਸ਼ਨ ਵਨ ਇਲੈਕਸ਼ਨ ਦਾ ਫੈਸਲਾ ਆਇਆ, ਉਹ ਜਲਦ ਹੀ ਹੁਣ ਅੱਗੇ ਡਿਬੇਟਸ ਹੋਣਗੇ, ਉਹਦੇ ਤੇ ਬਿੱਲ ਵੀ ਪਾਸ ਹੋਏਗਾ, ਹਾਲਾਂਕਿ ਰਾਸ਼ਟਰਪਤੀ ਦੇ ਵੱਲੋਂ ਜਿਹੜੀ ਰਿਪੋਰਟ ਹੈ ਉਹ ਸੌਂਪ ਦਿੱਤੀ ਗਈ ਹੈ। ਕਿਵੇਂ ਵੇਖ ਰਹੇ ਹੋ ਇਹ ਸਾਰੇ ਫੈਸਲੇ ਨੂੰ ਹੁਣ ਤੱਕ?
ਦੇਖੋ, ਇਹ ਅੱਗੇ ਕੀ ਬਣਦਾ, ਇਹਦਾ ਮਤਲਬ ਕੀ ਫਾਇਦਾ ਹੋਏਗਾ, ਨੁਕਸਾਨ ਹੋਏਗਾ, ਕਿਉਂਕਿ ਜੀ ਹੁਣ ਜਿੱਦਾਂ ਇਲੈਕਸ਼ਨ ਆਪਣੇ 27 ਚ ਡਿਊ ਹੈ, ਉਹਦੇ ਹਿਸਾਬ ਨਾਲ ਫਿਰ 29 ਚ ਹੋਣਗੇ।
ਹਾਂਜੀ,
ਬਹੁਤ ਫਰਕ ਹੈ ਜੀ ਆਪਣਾ। ਅਸੀਂ ਤਾਂ ਦੂਜੀ ਗੱਲ ਕਰਦੇ ਹਾਂ ਵੀ ਜਿਹੜੇ ਸਟੇਟਸ ਨੂੰ ਵੱਧ ਅਧਿਕਾਰ ਦੇਣ ਦੀ ਅਸੀਂ ਤਾਂ ਗੱਲ ਕਰਦੇ ਹਾਂ। ਮੈਂ ਤਾਂ ਬਈ ਸਟੇਟਸ ਨੂੰ ਜਿਹੜਾ ਅਧਿਕਾਰ ਹੈ ਨਾ, ਵੱਧ ਦਿੱਤੇ ਜਾਣੇ ਚਾਹੀਦੇ ਆ।
ਹੂੰ ਹੂੰ
ਬਈ ਜਿਵੇਂ ਯੂਨਾਈਟਿਡ ਸਟੇਟਸ ਆਫ ਅਮਰੀਕਾ ਹੈ, ਉਵੇਂ ਯੂਨਾਈਟਿਡ ਸਟੇਟਸ ਆਫ india ਹੋਣਾ ਚਾਹੀਦਾ ਹੈ।
ਹੂੰ
ਹਾਂ, ਬਈ ਇਹ ਅਧਿਕਾਰ ਸਾਰੇ ਹੀ ਸਟੇਟਸ ਕੋਲ ਹੋਣੇ ਚਾਹੀਦੇ ਆ। ਹਾਂ, ਜਿਵੇਂ ਅਮਰੀਕਾ ਦੇ ਵਿੱਚ ਹੈ, ਕਿਉਂਕਿ india ਦੇ ਵਿੱਚ ਭਾਜੀ ਰਿਲੀਜਨ ਬਹੁਤ ਹੈ।
ਜੀ।
ਹਰੇਕ ਰਿਲੀਜਨ ਦੀ ਆਪਣੀ ਮਤਲਬ ਰਿਚੁਅਲਸ ਹੈ, ਆਪਣੀਆਂ ਮਾਨਤਾਵਾਂ ਹੈ, ਆਪਣਾ ਮਤਲਬ ਕੋਈ ਕੁਛ ਖਾਂਦਾ ਹੈ, ਕੋਈ ਕਿਸੇ ਲਈ ਕੁਛ ਮਨਾਹੀ ਹੈ, ਦੂਜੇ ਲਈ ਉਹੀ ਸਭ ਕੁਛ ਹੈ, ਹੈ ਨਾ?
ਹੂੰ ਜੀ। ਹੂੰ ਹੂੰ
ਐਵੇਂ ਦਾ ਹੈ ਇਸ ਦੇਸ਼ ਦੇ ਵਿੱਚ। ਉਹਦੇ ਲਈ ਮਤਲਬ ਜਿਹੜਾ ਉਸ ਕਿਉਂਕਿ ਨਾ india ਦੇ ਵਿੱਚ ਰਿਲੀਜਨ ਬਹੁਤ ਹੈ।
ਹੂੰ ਤੁਸੀਂ ਮਤਲਬ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਸਟੇਟਸ ਨੇ ਉਹਨਾਂ ਨੂੰ ਵੱਧ ਅਧਿਕਾਰ ਮਿਲਣੇ ਚਾਹੀਦੇ ਨੇ, ਭਾਵੇਂ ਪੰਜਾਬ ਹੋਵੇ, ਹਰਿਆਣਾ ਹੋਵੇ, ਕੋਈ ਵੀ ਸਟੇਟ ਹੋਵੇ, ਉਹਨਾਂ ਦੇ ਕੋਲ ਆਪਣੇ ਅਧਿਕਾਰ ਹੋਣੇ ਚਾਹੀਦੇ ਨੇ।
ਹਾਂ, ਵੱਧ ਅਧਿਕਾਰ, ਹਾਂ ਬਿਲਕੁਲ ਬਿਲਕੁਲ।
ਕਿਹੜੇ ਅਧਿਕਾਰਾਂ ਨੂੰ ਤੁਸੀਂ ਲੱਗਦਾ ਹੈ ਕਿ ਕਿਹੜੇ ਅਧਿਕਾਰਾਂ ਤੋਂ ਅਸੀਂ ਵਾਂਝੇ ਹਾਂ, ਜਿਹੜੇ ਕਿਤੇ ਪੰਜਾਬ ਕੋਲ ਹੁੰਦੇ ਉਹ ਪੰਜਾਬ ਦੇ ਉੱਤੇ ਕਰਜ਼ਾ ਵੀ ਨਾ ਹੁੰਦਾ, ਜਾਂ ਹੋਰ ਵੀ ਜਿਹੜੀ ਸਟੇਟਸ ਹੈ, ਅਦਰ ਸਟੇਟਸ ਦੀ ਜਿਹੜੀ ਪ੍ਰੋਬਲਮ ਹੈਗੀਆਂ, ਉਹ ਕਿਹੜੇ ਅਧਿਕਾਰਾਂ ਨੂੰ ਤੁਸੀਂ ਮੁੱਖ ਰੱਖਦੇ ਹੋ ਕਿ ਇਹ ਅਧਿਕਾਰ ਹੋਣੇ ਜ਼ਰੂਰੀ ਨੇ?
ਜੇ ਸਭ ਤੋਂ ਵੱਧ ਅਧਿਕਾਰ ਤਾਂ ਜੀ, ਸਭ ਤੋਂ ਵੱਡੀ ਗੱਲ ਤਾਂ ਮੈਂ ਪਾਣੀ ਦੀ ਕਰਦਾ ਹੈ।
ਜੀ
ਗੱਲ ਇਹ ਹੈ ਨਾ, ਜਿਹੜੀ ਅਸੀਂ ਉਹ ਚੀਜ਼ ਇੱਕ ਸਾਡੇ ਕਿਸਾਨਾਂ ਨੂੰ ਪਹਿਲਾਂ ਤਾਂ ਇਹਨਾਂ ਨੂੰ ਆਪ ਤਾਂ ਪਾਣੀ ਮਿਲਦਾ ਨਹੀਂ।
ਜੀ।
ਮੈਂ ਜਦੋਂ ਨਹਿਰਾਂ ਦਾ ਪਾਣੀ ਦੇਖਦਾ ਜਾਂਦਾ ਰਾਜਸਥਾਨ ਨੂੰ, ਬਹੁਤ ਮਤਲਬ ਫੀਲ ਹੁੰਦਾ ਵੀ ਸਾਡੇ ਭਰਾਵਾਂ ਕੋਲ ਤਾਂ ਉਰੇ ਪਾਣੀ ਨਹੀਂ ਹੈ ਤੇ ਪਾਣੀ ਅਸੀਂ ਰਾਜਸਥਾਨ ਨੂੰ ਦੇ ਰਹੇ ਹਾਂ।
ਹੂੰ ਹੂੰ
ਹਾਂ, ਉਹਦਾ ਸਾਨੂੰ ਕੋਈ ਮਾਲੀਆ ਨਹੀਂ ਮਿਲਦਾ, ਕੁਛ ਨਹੀਂ ਮਿਲਦਾ, ਠੀਕ ਹੈ ਨਾ?
ਹੂੰ
ਹੁਣ ਜੇ ਘੱਟੋ ਘੱਟ ਜਾਂ ਤਾਂ ਸਾਨੂੰ ਕੁਛ ਮਿਲੇ, ਫਾਇਦਾ ਤਾਂ ਇਹ ਹੈ, ਰਾਜਸਥਾਨ ਤਾਂ ਇਕੱਲਾ ਪਾਣੀ ਲੈ ਜਾਂਦਾ ਹੈ ਤੇ ਜਿਹੜਾ ਪਾਣੀ ਤੋਂ ਖਤਰਾ ਹੈ ਉਹ ਪੰਜਾਬ ਨੂੰ ਸਾਰੇ ਨੂੰ ਝੱਲਣਾ ਪੈਂਦਾ ਇਕੱਲੇ ਨੂੰ।
ਜੀ। ਹੂੰ ਜੀ।
ਫਲੱਡਸ ਆਉਂਦੇ ਆ, ਕੁਛ ਹੈ ਡੈਮੇਜ ਕਰਦਾ, ਬੰਨ ਟੁੱਟ ਗਿਆ, ਕੁਛ ਹੋ ਗਿਆ, ਫਸਲ ਖਰਾਬ ਹੋ ਗਈ, ਉਹ ਤਾਂ ਪੰਜਾਬੀਆਂ ਨੂੰ, ਪੰਜਾਬ ਨੂੰ ਝੱਲਣਾ ਪੈਂਦਾ ਹੈ।
ਹੂੰ ਜੀ।
ਤੇ ਜਿਹੜਾ ਪਾਣੀ ਇਕੱਲਾ ਪਾਣੀ ਉਹ ਰਾਜਸਥਾਨ ਲੈ ਜਾਂਦਾ, ਉਹ ਤਾਂ ਬਸ ਮਤਲਬ ਉਹਨੂੰ ਰਾਜਸਥਾਨ ਨੂੰ ਇਕੱਲਾ ਪ੍ਰੋਫਿਟ ਹੀ ਪ੍ਰੋਫਿਟ ਹੈ, ਉਹਨੂੰ ਲਾਸ ਕੁਛ ਨਹੀਂ ਹੈ।
ਹੂੰ ਹੂੰ ਯਾਨੀ ਕਈ ਵਾਰੀ ਜਿਹੜੇ ਲੈਫਟ ਜਾਂ ਰਾਈਟ ਹੁੰਦੇ ਜਾਂ ਕਈ ਹੋਰ ਵਿੰਗਸ ਨੇ ਜਿਹੜੇ, ਉਹਨਾਂ ਦੇ ਵੱਲੋਂ ਇੱਕ ਇਸ ਗੱਲ ਦੀ ਵੀ ਪੂਰਨ ਤੌਰ ਤੇ ਸਹਿਮਤੀ ਜਤਾਈ ਜਾਂਦੀ ਹੈ ਕਿ ਅਸੀਂ ਸਟੇਟਸ ਦੇ ਵੱਧ ਅਧਿਕਾਰ ਨਹੀਂ, ਸਗੋਂ ਅਲੱਗ ਦੀ ਜਿਹੜੀ ਸਹਿਮਤੀ ਜਤਾਈ ਜਾਂਦੀ ਹੈ। ਤੁਹਾਡਾ ਪੱਖ ਕੀ ਹੈ ਕਿ ਤੁਸੀਂ ਸਟੇਟਸ ਦੇ ਵੱਧ ਅਧਿਕਾਰਾਂ ਦੀ ਗੱਲ ਕਰਨਾ ਚਾਹੁੰਦੇ ਹੋ ਕਿ ਸਟੇਟ ਨੂੰ ਵੱਧ ਅਧਿਕਾਰ ਮਿਲਣੇ ਚਾਹੀਦੇ ਨੇ ਤੇ ਦੇਸ਼ ਦਾ ਹਿੱਸਾ ਹੀ ਹੋਵੇ?
ਬਿਲਕੁਲ ਜੀ, ਇਸੀ ਦੇਸ਼ 'ਚ ਹੀ ਰਹਿਣਾ ਹੈ।
ਹੂੰ
ਮੈਂ ਚਾਹੁੰਦਾ ਵੀ ਜਿਵੇਂ ਯੂਨਾਈਟਿਡ ਸਟੇਟਸ ਆਫ ਅਮਰੀਕਾ ਹੈ, ਯੂਨਾਈਟਿਡ ਸਟੇਟਸ ਆਫ india ਹੋਵੇ, ਬਸ ਉਰੀ ਰਹਿਣਾ ਹੈ।
ਜੀ।
ਅਸੀਂ ਚਾਹੁੰਦੇ ਹਾਂ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਹੋਵੇ, ਖਾਲਸਾ ਰਾਜ ਹੋਵੇ, ਜਿਹਦੇ ਵਿੱਚ ਕੋਈ ਭੁੱਖਾ ਨਾ ਸੌਵੇ, ਕਿਸੇ ਨੂੰ ਵੀ ਚੋਰੀ ਦਾ ਜਾਂ ਠੱਗੀ ਦਾ ਜਾਂ ਬੇਈਮਾਨੀ ਦਾ ਜਾਂ ਕਿਸੇ ਨੂੰ ਦੰਗਿਆਂ ਦਾ ਕੋਈ ਮਤਲਬ ਐਵੇਂ ਦਾ ਦਰਦ ਨਾ ਹੋਵੇ, ਲੋਕਾਂ ਨੂੰ ਡਰ ਨਾ ਹੋਵੇ।
ਹੂੰ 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 ਯਾਨੀ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਅਸੀਂ ਜਿਹੜੀ ਵੱਧ ਅਧਿਕਾਰਾਂ ਦੀ ਲੜਾਈ ਜ਼ਰੂਰ ਲੜ ਰਹੇ ਹਾਂ, ਤੇ ਇਸ ਸੰਬੰਧ ਦੇ ਵਿੱਚ ਤੁਸੀਂ ਹੁਣ ਜਦੋਂ ਅੱਗੇ ਸੈਸ਼ਨ ਹੋਏਗਾ ਉਦੋਂ ਇਸ ਦੀ ਜਿਹੜੀ ਮੰਗ ਹੈ ਉਹ ਪਾਰਲੀਮੈਂਟ 'ਚ ਜਾ ਕੇ ਰੱਖੋਗੇ, ਕੀ ਮੰਗ ਕਰੋਗੇ ਖਾਸ ਕਰਕੇ ਪੰਜਾਬ ਨੂੰ ਲੈ ਕੇ, ਖਾਸ ਕਰਕੇ ਵੱਧ ਅਧਿਕਾਰਾਂ ਨੂੰ ਲੈ ਕੇ?
ਬਿਲਕੁਲ ਹੁਣ ਅਸੀਂ ਇਹ ਗੱਲ ਅੱਗੇ ਤੋਰਾਂਗੇ ਜੀ, ਕਿਉਂਕਿ ਜੇ ਇਹ ਦੇਸ਼ ਦਾ ਨਾ ਜੋ ਹਾਲ ਹੈ, ਜਿੰਨੀਆਂ ਸਟੇਟਸ ਹੈ ਉਨੇ ਹੀ ਰਿਲੀਜਨ ਹੈ, ਉਨੇ ਹੀ ਉਹਨਾਂ ਦੇ ਰਿਚੁਅਲ ਹੈ।
ਹੂੰ ਜੀ।
ਦੇਖ ਲਓ, ਹਿਮਾਚਲ ਦਾ ਹੋਰ ਹੈ, ਪੰਜਾਬ ਦਾ ਹੋਰ ਹੈ, ਤੇ ਹਰਿਆਣੇ ਦੇ ਥੋੜਾ ਹੋਰ ਹੈ, ਰਾਜਸਥਾਨ ਦਾ ਹੋਰ ਹੈ।
ਹੂੰ
ਮਤਲਬ ਤੁਸੀਂ ਨੋਟਿਸ ਨਹੀਂ ਕਰਦੇ ਵੀ ਹਰੇਕ ਦੇ ਮਤਲਬ ਤਿਉਹਾਰ ਐਸੇ ਹੈ।
ਹੂੰ
ਹੁਣ ਅਸੀਂ ਅੱਜ ਕੱਲ੍ਹ ਦੇਖਦੇ ਹਾਂ, ਇਹ ਮੂਰਤੀਆਂ ਬਹੁਤ ਤਾਰਦੇ ਆ ਯੂਪੀ ਦੇ ਵਿੱਚ, ਹੈ ਨਾ, ਉਹ ਕਰਦੇ ਆ।
ਜੀ।
ਮਤਲਬ ਭਾਜੀ ਬਹੁਤ ਫਰਕ ਹੈ, ਠੀਕ ਹੈ ਨਾ, ਹਰੇਕ ਚੀਜ਼ ਦੇ ਵਿੱਚ ਬਹੁਤ ਫਰਕ ਹੈ ਇਹਦੇ ਵਿੱਚ।
ਹੂੰ ਠੀਕ। ਹੂੰ
ਜੇ ਤੁਸੀਂ ਦੇਖੋ, ਜੇ ਤਾਂ ਤੁਸੀਂ ਚਾਹੁੰਦੇ ਹੋ ਵੀ ਇਸ ਦੇਸ਼ ਦੀ ਤਰੱਕੀ ਕਰਨੀ, ਫਿਰ ਤਾਂ ਆਹੀ ਹੈ।
ਹੂੰ
ਜਾਂ ਜੇ ਤੁਸੀਂ ਇਸੇ ਗੱਲ ਤੇ ਖੜੇ ਹੋ ਵੀ ਸਾਰੀਆਂ ਸਟੇਟਸ ਦੇ ਵਿੱਚ ਹਿੰਦੀ ਲਾਗੂ ਕਰਕੇ ਤੇ ਸਾਰਿਆਂ ਨੂੰ ਹਿੰਦੂ ਬਣਾ ਦਿਓ, ਉਹ ਚੀਜ਼ ਫਿਰ ਇਸ ਦੇਸ਼ ਨੂੰ ਬਰਬਾਦੀ ਵੱਲ ਲੈ ਕੇ ਜਾਊਗੀ।
ਹੂੰ ਹੂੰ ਯਾਨੀ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿਹੜੀ ਸਟੇਟਸ ਨੇ ਉਹਨਾਂ ਨੂੰ ਵੱਧ ਅਧਿਕਾਰ ਮਿਲਣੇ ਚਾਹੀਦੇ ਨੇ, ਜਿਹੜੇ ਉਹਨਾਂ ਦੇ ਖਿੱਤੇ ਦੀ ਜ਼ਰੂਰਤਾਂ ਨੇ ਉਹ ਪੂਰੀਆਂ ਹੋ ਸਕਣ, ਤੇ ਤੁਸੀਂ ਇਸ ਗੱਲ ਦੇ ਉੱਪਰ ਵੀ ਮੋਹਰ ਲਗਾ ਰਹੇ ਹੋ ਕਿ ਅਸੀਂ ਕੋਈ ਵੱਖਰਾ ਦੇਸ਼ ਜਾਂ ਵੱਖਰਾ ਕੁਛ ਨਹੀਂ ਮੰਗਦੇ, ਅਸੀਂ ਮੰਗਦੇ ਹਾਂ ਕਿ ਸਾਡੇ ਵੱਧ ਅਧਿਕਾਰ ਹੋਣ।
ਬਿਲਕੁਲ ਨਹੀਂ ਜੀ, ਨਹੀਂ, ਅਸੀਂ ਨਹੀਂ ਮੰਗਦੇ ਕੁਛ ਵੀ। ਅਸੀਂ ਆਪਣਾ ਚਾਹੁੰਦੇ ਹਾਂ ਵੀ ਸਾਡੇ ਕੋਲੇ ਸਾਡਾ ਅਧਿਕਾਰ ਹੋਵੇ ਪੂਰਾ, ਸਮਝ ਲਓ ਉਹ ਅੱਡ ਦੇਸ਼ ਹੀ ਹੋ ਗਿਆ ਸਮਝ ਲਓ ਸਾਡੇ ਲਈ ਤਾਂ।
ਜੀ। ਹੂੰ ਹੂੰ
ਸਾਡਾ ਸਟੇਟ ਹੋਵੇ, ਸਿੱਖਾਂ ਦੀ ਸਟੇਟ ਹੋਵੇ, ਸਿੱਖਾਂ ਦੇ ਕਾਨੂੰਨ ਹੋਣ, ਅਸੀਂ ਜੋ ਮਰਜ਼ੀ ਮਤਲਬ ਆਪਣਾ ਕਾਨੂੰਨ ਬਣਾਈਏ ਉਰੇ ਪੰਜਾਬ ਦੇ ਵਿੱਚ।
ਹੂੰ ਹੂੰ ਸੋ ਸਾਡੇ ਨਾਲ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਜਿੱਤੇ ਸਰਬਜੀਤ ਸਿੰਘ ਖਾਲਸਾ ਮੌਜੂਦ ਨੇ, ਉਹਨਾਂ ਤੋਂ ਜਾਣਾਂਗੇ। ਸੋ ਸਰਬਜੀਤ ਜੀ, ਸਭ ਤੋਂ ਪਹਿਲਾਂ On Air ਤੇ ਤੁਹਾਡਾ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ। ਸਰਬਜੀਤ ਜੀ, ਕਿਵੇਂ ਵੇਖ ਰਹੇ ਹੋ ਜਿਹੜਾ ਵਨ ਨੇਸ਼ਨ ਵਨ ਇਲੈਕਸ਼ਨ ਦਾ ਫੈਸਲਾ ਆਇਆ, ਉਹ ਜਲਦ ਹੀ ਹੁਣ ਅੱਗੇ ਡਿਬੇਟਸ ਹੋਣਗੇ, ਉਹਦੇ ਤੇ ਬਿੱਲ ਵੀ ਪਾਸ ਹੋਏਗਾ, ਹਾਲਾਂਕਿ ਰਾਸ਼ਟਰਪਤੀ ਦੇ ਵੱਲੋਂ ਜਿਹੜੀ ਰਿਪੋਰਟ ਹੈ ਉਹ ਸੌਂਪ ਦਿੱਤੀ ਗਈ ਹੈ। ਕਿਵੇਂ ਵੇਖ ਰਹੇ ਹੋ ਇਹ ਸਾਰੇ ਫੈਸਲੇ ਨੂੰ ਹੁਣ ਤੱਕ? ਹੂੰ
ਦੇਖੋ ਅੱਗੇ ਅੱਗੇ ਕੀ ਬਣਦਾ, ਇਹਦਾ ਮਤਲਬ ਕੀ ਫਾਇਦਾ ਹੋਏਗਾ, ਨੁਕਸਾਨ ਹੋਏਗਾ, ਕਿਉਂਕਿ ਜੀ ਹੁਣ ਜਿੱਦਾਂ ਇਲੈਕਸ਼ਨ ਆਪਣੇ 27 ਚ ਡਿਊ ਹੈ, ਉਹਦੇ ਹਿਸਾਬ ਨਾਲ ਫਿਰ 29 ਚ ਹੋਣਗੇ।
ਹਾਂਜੀ।
ਬਹੁਤ ਫਰਕ ਹੈ ਜੀ ਆਪਣਾ। ਅਸੀਂ ਤਾਂ ਦੂਜੀ ਗੱਲ ਕਰਦੇ ਹਾਂ ਵੀ ਜਿਹੜੇ ਸਟੇਟਸ ਨੂੰ ਵੱਧ ਅਧਿਕਾਰ ਦੇਣ ਦੀ ਅਸੀਂ ਤਾਂ ਗੱਲ ਕਰਦੇ ਹਾਂ। ਮੈਂ ਤਾਂ ਬਈ ਸਟੇਟਸ ਨੂੰ ਜਿਹੜਾ ਅਧਿਕਾਰ ਹੈ ਨਾ ਵੱਧ ਦਿੱਤੇ ਜਾਣੇ ਚਾਹੀਦੇ ਆ।
ਹੂੰ ਹੂੰ
ਬਈ ਜਿਵੇਂ ਯੂਨਾਈਟਿਡ ਸਟੇਟਸ ਆਫ ਅਮਰੀਕਾ ਹੈ, ਉਵੇਂ ਯੂਨਾਈਟਿਡ ਸਟੇਟਸ ਆਫ india ਹੋਣਾ ਚਾਹੀਦਾ ਹੈ।
ਹੂੰ
ਹਾਂ, ਵੀ ਅਧਿਕਾਰ ਸਾਰੇ ਹੀ ਸਟੇਟਸ ਕੋਲ ਹੋਣੇ ਚਾਹੀਦੇ ਆ। ਹਾਂ, ਜਿਵੇਂ ਅਮਰੀਕਾ ਦੇ ਵਿੱਚ ਹੈ, ਕਿਉਂਕਿ india ਦੇ ਵਿੱਚ ਭਾਜੀ ਰਿਲੀਜਨ ਬਹੁਤ ਹੈ, ਹਰੇਕ ਰਿਲੀਜਨ ਦੀ ਆਪਣੀ ਮਤਲਬ ਰਿਚੁਅਲਸ ਹੈ, ਆਪਣੀਆਂ ਮਾਨਤਾਵਾਂ ਹੈ, ਆਪਣਾ ਮਤਲਬ ਕੋਈ ਕੁਛ ਖਾਂਦਾ ਹੈ, ਕੋਈ ਕਿਸੇ ਲਈ ਕੁਛ ਮਨਾਹੀ ਹੈ, ਦੂਜੇ ਲਈ ਉਹੀ ਸਭ ਕੁਛ ਹੈ, ਹਨਾ।
ਜੀ। ਹੂੰ ਜੀ। ਹੂੰ ਹੂੰ
ਐਵੇਂ ਦਾ ਹੈ ਇਸ ਦੇਸ਼ ਦੇ ਵਿੱਚ। ਉਹਦੇ ਲਈ ਮਤਲਬ ਜਿਹੜਾ ਉਸ ਕਿਉਂਕਿ ਨਾ india ਦੇ ਵਿੱਚ ਰਿਲੀਜਨ ਬਹੁਤ ਹੈ।
ਹੂੰ ਤੁਸੀਂ ਮਤਲਬ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਸਟੇਟਸ ਨੇ ਉਹਨਾਂ ਨੂੰ ਵੱਧ ਅਧਿਕਾਰ ਮਿਲਣੇ ਚਾਹੀਦੇ ਨੇ, ਭਾਵੇਂ ਪੰਜਾਬ ਹੋਵੇ, ਹਰਿਆਣਾ ਹੋਵੇ, ਕੋਈ ਵੀ ਸਟੇਟ ਹੋਵੇ, ਉਹਨਾਂ ਦੇ ਕੋਲ ਆਪਣੇ ਅਧਿਕਾਰ ਹੋਣੇ ਚਾਹੀਦੇ ਨੇ।
ਹਾਂ, ਵੱਧ ਅਧਿਕਾਰ, ਹਾਂ ਬਿਲਕੁਲ ਬਿਲਕੁਲ।
ਕਿਹੜੇ ਅਧਿਕਾਰਾਂ ਨੂੰ ਤੁਸੀਂ ਲੱਗਦਾ ਹੈ ਕਿ ਕਿਹੜੇ ਅਧਿਕਾਰਾਂ ਤੋਂ ਅਸੀਂ ਵਾਂਝੇ ਹਾਂ, ਜਿਹੜੇ ਕਿਤੇ ਪੰਜਾਬ ਕੋਲ ਹੁੰਦੇ ਉਹ ਪੰਜਾਬ ਦੇ ਉੱਤੇ ਕਰਜ਼ਾ ਵੀ ਨਾ ਹੁੰਦਾ, ਜਾਂ ਹੋਰ ਵੀ ਜਿਹੜੀ ਸਟੇਟਸ ਹੈ, ਅਦਰ ਸਟੇਟਸ ਦੀ ਜਿਹੜੀ ਪ੍ਰੋਬਲਮ ਹੈਗੀਆਂ, ਉਹ ਕਿਹੜੇ ਅਧਿਕਾਰਾਂ ਨੂੰ ਤੁਸੀਂ ਮੁੱਖ ਰੱਖਦੇ ਹੋ ਕਿ ਇਹ ਅਧਿਕਾਰ ਹੋਣੇ ਜ਼ਰੂਰੀ ਨੇ?
ਜੇ ਸਭ ਤੋਂ ਵੱਧ ਅਧਿਕਾਰ ਤਾਂ ਜੀ, ਸਭ ਤੋਂ ਵੱਡੀ ਗੱਲ ਤਾਂ ਮੈਂ ਪਾਣੀ ਦੀ ਕਰਦਾ ਹੈ।
ਜੀ।
ਗੱਲ ਇਹ ਹੈ ਨਾ, ਜਿਹੜੀ ਅਸੀਂ ਉਹ ਚੀਜ਼ ਇੱਕ ਸਾਡੇ ਕਿਸਾਨਾਂ ਨੂੰ ਪਹਿਲਾਂ ਤਾਂ ਇਹਨਾਂ ਨੂੰ ਆਪ ਤਾਂ ਪਾਣੀ ਮਿਲਦਾ ਨਹੀਂ।
ਜੀ।
ਮੈਂ ਜਦੋਂ ਨਹਿਰਾਂ ਦਾ ਪਾਣੀ ਦੇਖਦਾ ਜਾਂਦਾ ਰਾਜਸਥਾਨ ਨੂੰ, ਬਹੁਤ ਮਤਲਬ ਫੀਲ ਹੁੰਦਾ ਵੀ ਸਾਡੇ ਭਰਾਵਾਂ ਕੋਲ ਤਾਂ ਉਰੇ ਪਾਣੀ ਨਹੀਂ ਹੈ ਤੇ ਪਾਣੀ ਅਸੀਂ ਰਾਜਸਥਾਨ ਨੂੰ ਦੇ ਰਹੇ ਹਾਂ।
ਹੂੰ ਹੂੰ
ਹਾਂ, ਉਹਦਾ ਸਾਨੂੰ ਕੋਈ ਮਾਲੀਆ ਨਹੀਂ ਮਿਲਦਾ, ਕੁਛ ਨਹੀਂ ਮਿਲਦਾ, ਠੀਕ ਹੈ ਨਾ।
ਹੂੰ
ਹੁਣ ਜੇ ਘੱਟੋ ਘੱਟ ਜਾਂ ਤਾਂ ਸਾਨੂੰ ਕੁਛ ਮਿਲੇ, ਫਾਇਦਾ ਤਾਂ ਇਹ ਹੈ, ਰਾਜਸਥਾਨ ਤਾਂ ਇਕੱਲਾ ਪਾਣੀ ਲੈ ਜਾਂਦਾ ਹੈ ਤੇ ਜਿਹੜਾ ਪਾਣੀ ਤੋਂ ਖਤਰਾ ਹੈ ਉਹ ਪੰਜਾਬ ਨੂੰ ਸਾਰੇ ਨੂੰ ਝੱਲਣਾ ਪੈਂਦਾ ਇਕੱਲੇ ਨੂੰ।
ਜੀ। ਹੂੰ ਜੀ।
ਫਲੱਡਸ ਆਉਂਦੇ ਆ, ਕੁਛ ਹੈ ਡੈਮੇਜ ਕਰਦਾ, ਬੰਨ ਟੁੱਟ ਗਿਆ, ਕੁਛ ਹੋ ਗਿਆ, ਫਸਲ ਖਰਾਬ ਹੋ ਗਈ।
ਉਹ ਤਾਂ ਪੰਜਾਬੀਆਂ ਨੂੰ, ਪੰਜਾਬ ਨੂੰ ਝੱਲਣਾ ਪੈਂਦਾ ਹੈ।
ਜੀ।
ਤੇ ਜਿਹੜਾ ਪਾਣੀ, ਇਕੱਲਾ ਪਾਣੀ ਉਹ ਰਾਜਸਥਾਨ ਲੈ ਜਾਂਦਾ, ਉਹ ਤਾਂ ਬਸ ਮਤਲਬ ਉਹਨੂੰ ਰਾਜਸਥਾਨ ਨੂੰ ਇਕੱਲਾ ਪ੍ਰੋਫਿਟ ਹੀ ਪ੍ਰੋਫਿਟ ਹੈ, ਉਹਨੂੰ ਲਾਸ ਕੁਛ ਨਹੀਂ ਹੈ।
ਯਾਨੀ ਕਈ ਵਾਰੀ ਜਿਹੜੇ ਲੈਫਟ ਜਾਂ ਰਾਈਟ ਹੁੰਦੇ ਜਾਂ ਕਈ ਹੋਰ ਵਿੰਗਸ ਨੇ ਜਿਹੜੇ, ਉਹਨਾਂ ਦੇ ਵੱਲੋਂ ਇੱਕ ਇਸ ਗੱਲ ਦੀ ਵੀ ਪੂਰਨ ਤੌਰ ਤੇ ਸਹਿਮਤੀ ਜਤਾਈ ਜਾਂਦੀ ਹੈ ਕਿ ਅਸੀਂ ਸਟੇਟਸ ਦੇ ਵੱਧ ਅਧਿਕਾਰ ਨਹੀਂ, ਸਗੋਂ ਅਲੱਗ ਦੀ ਜਿਹੜੀ ਸਹਿਮਤੀ ਜਤਾਈ ਜਾਂਦੀ ਹੈ। ਤੁਹਾਡਾ ਪੱਖ ਕੀ ਹੈ ਕਿ ਤੁਸੀਂ ਸਟੇਟਸ ਦੇ ਵੱਧ ਅਧਿਕਾਰਾਂ ਦੀ ਗੱਲ ਕਰਨਾ ਚਾਹੁੰਦੇ ਹੋ ਕਿ ਸਟੇਟ ਨੂੰ ਵੱਧ ਅਧਿਕਾਰ ਮਿਲਣੇ ਚਾਹੀਦੇ ਨੇ ਤੇ ਦੇਸ਼ ਦਾ ਹਿੱਸਾ ਹੀ ਹੋਵੇ?
ਬਿਲਕੁਲ ਜੀ, ਇਸੀ ਦੇਸ਼ 'ਚ ਹੀ ਰਹਿਣਾ ਹੈ। ਮੈਂ ਚਾਹੁੰਦਾ ਵੀ ਜਿਵੇਂ ਯੂਨਾਈਟਿਡ ਸਟੇਟਸ ਆਫ ਅਮਰੀਕਾ ਹੈ, ਯੂਨਾਈਟਿਡ ਸਟੇਟਸ ਆਫ india ਹੋਵੇ, ਬਸ ਉਰੀ ਰਹਿਣਾ ਹੈ।
ਜੀ।
ਅਸੀਂ ਚਾਹੁੰਦੇ ਹਾਂ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਹੋਵੇ, ਖਾਲਸਾ ਰਾਜ ਹੋਵੇ, ਜਿਹਦੇ ਵਿੱਚ ਕੋਈ ਭੁੱਖਾ ਨਾ ਸੌਵੇ, ਕਿਸੇ ਨੂੰ ਵੀ ਚੋਰੀ ਦਾ ਜਾਂ ਠੱਗੀ ਦਾ ਜਾਂ ਬੇਈਮਾਨੀ ਦਾ ਜਾਂ ਕਿਸੇ ਨੂੰ ਦੰਗਿਆਂ ਦਾ ਕੋਈ ਮਤਲਬ ਐਵੇਂ ਦਾ ਦਰਦ ਨਾ ਹੋਵੇ, ਲੋਕਾਂ ਨੂੰ ਡਰ ਨਾ ਹੋਵੇ।
ਹੂੰ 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 ਯਾਨੀ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਅਸੀਂ ਜਿਹੜੀ ਵੱਧ ਅਧਿਕਾਰਾਂ ਦੀ ਲੜਾਈ ਜ਼ਰੂਰ ਲੜ ਰਹੇ ਹਾਂ, ਤੇ ਇਸ ਸੰਬੰਧ ਦੇ ਵਿੱਚ ਤੁਸੀਂ ਹੁਣ ਜਦੋਂ ਅੱਗੇ ਸੈਸ਼ਨ ਹੋਏਗਾ ਉਦੋਂ ਇਸ ਦੀ ਜਿਹੜੀ ਮੰਗ ਹੈ ਉਹ ਪਾਰਲੀਮੈਂਟ 'ਚ ਜਾ ਕੇ ਰੱਖੋਗੇ, ਕੀ ਮੰਗ ਕਰੋਗੇ ਖਾਸ ਕਰਕੇ ਪੰਜਾਬ ਨੂੰ ਲੈ ਕੇ, ਖਾਸ ਕਰਕੇ ਵੱਧ ਅਧਿਕਾਰਾਂ ਨੂੰ ਲੈ ਕੇ?
ਬਿਲਕੁਲ, ਹੁਣ ਅਸੀਂ ਇਹ ਗੱਲ ਅੱਗੇ ਤੋਰਾਂਗੇ ਜੀ, ਕਿਉਂਕਿ ਜੇ ਇਹ ਦੇਸ਼ ਦਾ ਨਾ ਜੋ ਹਾਲ ਹੈ, ਜਿੰਨੀਆਂ ਸਟੇਟਸ ਹੈ ਉਨੇ ਹੀ ਰਿਲੀਜਨ ਹੈ, ਉਨੇ ਹੀ ਉਹਨਾਂ ਦੇ ਰਿਚੁਅਲ ਹੈ।
ਜੀ।
ਦੇਖ ਲਓ, ਹਿਮਾਚਲ ਦਾ ਹੋਰ ਹੈ, ਪੰਜਾਬ ਦਾ ਹੋਰ ਹੈ, ਤੇ ਹਰਿਆਣੇ ਦੇ ਥੋੜਾ ਹੋਰ ਹੈ, ਰਾਜਸਥਾਨ ਦਾ ਹੋਰ ਹੈ।
ਹੂੰ
ਮਤਲਬ ਤੁਸੀਂ ਨੋਟਿਸ ਨਹੀਂ ਕਰਦੇ ਵੀ ਹਰੇਕ ਦੇ ਮਤਲਬ ਤਿਉਹਾਰ ਐਸੇ ਹੈ।
ਹੂੰ
ਹੁਣ ਅਸੀਂ ਅੱਜ ਕੱਲ੍ਹ ਦੇਖਦੇ ਹਾਂ, ਇਹ ਮੂਰਤੀਆਂ ਬਹੁਤ ਤਾਰਦੇ ਆ ਯੂਪੀ ਦੇ ਵਿੱਚ, ਹੈ ਨਾ, ਉਹ ਕਰਦੇ ਆ।
ਜੀ।
ਮਤਲਬ ਭਾਜੀ ਬਹੁਤ ਫਰਕ ਹੈ, ਠੀਕ ਹੈ ਨਾ, ਹਰੇਕ ਚੀਜ਼ ਦੇ ਵਿੱਚ ਬਹੁਤ ਫਰਕ ਹੈ।
ਹੂੰ ਠੀਕ। ਹੂੰ
ਇਹਦੇ ਵਿੱਚ ਜੇ ਤੁਸੀਂ ਦੇਖੋ, ਜੇ ਤਾਂ ਤੁਸੀਂ ਚਾਹੁੰਦੇ ਹੋ ਵੀ ਇਸ ਦੇਸ਼ ਦੀ ਤਰੱਕੀ ਕਰਨੀ, ਫਿਰ ਤਾਂ ਆਹੀ ਹੈ।
ਹੂੰ
ਜਾਂ ਜੇ ਤੁਸੀਂ ਇਸੇ ਗੱਲ ਤੇ ਖੜੇ ਹੋ ਵੀ ਸਾਰੀਆਂ ਸਟੇਟਸ ਦੇ ਵਿੱਚ ਹਿੰਦੀ ਲਾਗੂ ਕਰਕੇ ਤੇ ਸਾਰਿਆਂ ਨੂੰ ਹਿੰਦੂ ਬਣਾ ਦਿਓ, ਉਹ ਚੀਜ਼ ਫਿਰ ਇਸ ਦੇਸ਼ ਨੂੰ ਬਰਬਾਦੀ ਵੱਲ ਲੈ ਕੇ ਜਾਊਗੀ।
ਹੂੰ ਹੂੰ ਯਾਨੀ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿਹੜੀ ਸਟੇਟਸ ਨੇ ਉਹਨਾਂ ਨੂੰ ਵੱਧ ਅਧਿਕਾਰ ਮਿਲਣੇ ਚਾਹੀਦੇ ਨੇ, ਜਿਹੜੇ ਉਹਨਾਂ ਦੇ ਖਿੱਤੇ ਦੀ ਜ਼ਰੂਰਤਾਂ ਨੇ ਉਹ ਪੂਰੀਆਂ ਹੋ ਸਕਣ, ਤੇ ਤੁਸੀਂ ਇਸ ਗੱਲ ਦੇ ਉੱਪਰ ਵੀ ਮੋਹਰ ਲਗਾ ਰਹੇ ਹੋ ਕਿ ਅਸੀਂ ਕੋਈ ਵੱਖਰਾ ਦੇਸ਼ ਜਾਂ ਵੱਖਰਾ ਕੁਛ ਨਹੀਂ ਮੰਗਦੇ, ਅਸੀਂ ਮੰਗਦੇ ਹਾਂ ਕਿ ਸਾਡੇ ਵੱਧ ਅਧਿਕਾਰ ਹੋਣ।
ਬਿਲਕੁਲ ਨਹੀਂ ਜੀ, ਨਹੀਂ, ਅਸੀਂ ਨਹੀਂ ਮੰਗਦੇ ਕੁਛ ਵੀ। ਅਸੀਂ ਆਪਣਾ ਚਾਹੁੰਦੇ ਹਾਂ ਵੀ ਸਾਡੇ ਕੋਲੇ ਸਾਡਾ ਅਧਿਕਾਰ ਹੋਵੇ ਪੂਰਾ, ਸਮਝ ਲਓ ਉਹ ਅੱਡ ਦੇਸ਼ ਹੀ ਹੋ ਗਿਆ ਸਮਝ ਲਓ ਸਾਡੇ ਲਈ ਤਾਂ।
ਜੀ। ਹੂੰ
ਸਾਡਾ ਸਟੇਟ ਹੋਵੇ, ਸਿੱਖਾਂ ਦੀ ਸਟੇਟ ਹੋਵੇ, ਸਿੱਖਾਂ ਦੇ ਕਾਨੂੰਨ ਹੋਣ, ਅਸੀਂ ਜੋ ਮਰਜ਼ੀ ਮਤਲਬ ਆਪਣਾ ਕਾਨੂੰਨ ਬਣਾਈਏ ਉਰੇ ਪੰਜਾਬ ਦੇ ਵਿੱਚ।
ਸੋ ਸਾਡੇ ਨਾਲ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਜਿੱਤੇ ਸਰਬਜੀਤ ਸਿੰਘ ਖਾਲਸਾ ਮੌਜੂਦ ਨੇ, ਉਹਨਾਂ ਤੋਂ ਜਾਣਾਂਗੇ। ਸੋ ਸਰਬਜੀਤ ਜੀ, ਸਭ ਤੋਂ ਪਹਿਲਾਂ On Air ਤੇ ਤੁਹਾਡਾ ਸਵਾਗਤ।